ਉਹਨਾਂ ਦੇ ਹੱਥ ਬੰਨ੍ਹ ਕੇ, ਪੈਰ 'ਚ ਬੇੜੀਆਂ ਪਾ ਕੇ, ਉਹ ਕਹਿੰਦੇ ਜੀ ਪਾਣੀ ਵੀ ਨਹੀਂ ਚਾਲੀ ਘੰਟੇ 'ਚ ਪਿਆ ਗਿਆ। ਇਹ ਚੀਜ਼ ਜਿਹੜੀ ਆ, ਇਹਨੂੰ ਮਨੁੱਖੀ ਅਧਿਕਾਰਾਂ ਦੇ ਘਾਣ। ਕੀ ਸਾਡੇ ਜਿਹੜੇ ਜਿਹੜੇ ਵਿਦੇਸ਼ ਮੰਤਰੀ ਆ ਜੈ ਸ਼ੰਕਰ ਜੀ, ਉਹ ਕਹਿੰਦੇ ਆ ਕਿ ਇਹ ਕੋਈ ਨਈ ਬਾਤ ਨਹੀਂ ਹੈ, ਹੱਥਕੜੀ ਲਗਾ ਕਰ ਲਾਨਾ ये ਅਮਰੀਕਾ ਕੀ ਨੀਤੀ ਹੈ।
ਹੂੰ
ਲੋਕਾਂ ਨੇ ਕਿਹਾ ਕਿ ਮੰਨ ਲਓ ਅਮਰੀਕਾ ਦੀ ਫੌਜ ਨੇ ਆਹ ਕੁਛ ਕੀਤਾ, ਉਹਦਾ ਜਹਾਜ਼ ਆਇਆ।
ਹੂੰ
ਉਹ ਮੇਰੀ ਜ਼ਿੰਦਗੀ ਨਾਲ ਜੁੜੀ ਇੱਕ ਘਟਨਾ ਮੈਨੂੰ ਬਿਲਕੁਲ ਯਾਦ ਆ ਗਈ, ਬਿਲਕੁਲ ਉਸੇ ਤਰ੍ਹਾਂ ਹੀ ਪ੍ਰਤੱਖ ਦਿਸਣ ਲੱਗ। ਚਾਲੀ ਸਾਲ ਪਹਿਲਾਂ ਇਸ ਧਰਤੀ ਤੇ ਜਦੋਂ ਚੁਰਾਸੀ ਦਾ ਦੌਰ ਸੀ, ਉਦੋਂ ਇਸ ਪੰਜਾਬ ਦੇ ਵਿੱਚ ਵਾਪਰਿਆ ਤੇ ਮੇਰੇ ਖੁਦ ਤੇ ਵਾਪਰਿਆ, ਪਿੰਡੇ ਤੇ ਵਾਪਰਿਆ। ਇਸੇ ਤਰ੍ਹਾਂ ਦਾ ਹੀ ਫੌਜੀ ਜਹਾਜ਼ ਤੇ ਇਸੇ ਤਰ੍ਹਾਂ ਹੀ ਇੱਥੋਂ ਸਾਨੂੰ ਪੰਜਾਬ ਚੋਂ ਡਿਪੋਰਟ ਕਰਕੇ ਜੋਧਪੁਰ ਜੇਲ੍ਹ ਲੈ ਕੇ ਗਏ ਸੀ।
ਹੂੰ
ਉਸ ਤੋਂ ਬਾਅਦ ਸਾਨੂੰ ਪਟਿਆਲੇ ਤੋਂ ਜਿਹੜੇ ਡਕੋਟਾ ਕਹਿੰਦੇ ਆ ਇਹਨਾਂ ਨੂੰ, ਫੌਜੀਆਂ ਦੇ ਜਹਾਜ਼ ਹੁੰਦੇ ਨੇ ਜਿਹੜੇ, ਇਹਨੂੰ ਡਕੋਟਾ ਕਹਿੰਦੇ ਆ, ਉਹਦੇ ਵਿੱਚ ਸਾਨੂੰ ਲਿਜਾਇਆ ਜਾਂਦਾ ਸੀ ਤੇ ਸਾਡੇ ਹੱਥਕੜੀਆਂ ਲੱਗੀਆਂ ਤੇ ਮੂੰਹ ਦੇ ਉੱਤੇ ਕੱਪੜਾ ਪਾ ਦਿੱਤਾ ਜਾਂਦਾ ਸੀ, ਸਾਨੂੰ ਬਸ ਦਿਸੇ ਨਾ ਵੀ ਅਸੀਂ ਕਿੱਧਰ ਜਾ ਰਹੇ ਹਾਂ।
ਅੱਛਾ। ਹੂੰ
ਰਸਤੇ ਵਿੱਚ ਜੇ ਕਿਸੇ ਨੂੰ ਪਾਣੀ ਦੀ ਲੋੜ ਵੀ ਪਈ ਤਾਂ ਉਹ ਫੌਜੀ ਜਿਹੜੇ ਸੀਗੇ, ਜਿਹੜੇ ਵਿੱਚ ਸਾਡੇ ਨਾਲ ਹੁੰਦੇ ਸੀ, ਉਹ ਫੌਜੀ ਜਿਹੜੇ ਸੀ ਉਹਦੇ ਮੂੰਹ ਦਾ ਕੱਪੜਾ ਚੱਕ ਕੇ ਆਪ ਕੱਪ ਨਾਲ ਪਿਆਉਂਦੇ ਸੀ।
ਹੂੰ ਪੈਰ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ, ਹੱਥਾਂ 'ਚ ਪਾਈਆਂ?
ਹਾਂਜੀ ਹਾਂਜੀ, ਪੈਰਾਂ 'ਚ ਬੇੜੀਆਂ ਸੀ, ਹੱਥਾਂ 'ਚ ਹੱਥਕੜੀਆਂ ਸੀ, ਐਦਾਂ ਕਰਕੇ ਹੱਥਕੜੀ ਤੇ ਮੂੰਹ ਦੇ ਉੱਤੇ ਕਵਰ ਕਰ ਦਿੰਦੇ ਸੀਗੇ।
ਅੱਛਾ, ਹੱਥਕੜੀਆਂ ਤੇ।
ਮਤਲਬ ਮਤਲਬ ਐਂ ਜੇ ਕੋਈ ਆਮ ਬੰਦਾ ਦੇਖੇ ਤਾਂ ਅਗਲਾ ਘਬਰਾ ਜਾਂਦਾ।
ਅੱਛਾ, ਐਦਾਂ ਕਰਕੇ ਉਹ ਬਗਾਨੇ ਨੇ, ਗੋਰੇ ਨੇ, ਉਹਨਾਂ ਦੇ ਵੱਲੋਂ ਜੇ ਕੀਤਾ ਗਿਆ, ਚਾਹੇ ਅਣਮਨੁੱਖੀ ਸੀ, ਪਰ ਇੱਥੇ ਤਾਂ ਦੇਸ਼ ਦੀ ਫੌਜ ਨੇ ਆਪਣੇ ਦੇਸ਼ ਦੇ ਲੋਕਾਂ ਦੇ ਨਾਲ ਇਸ ਤਰ੍ਹਾਂ ਕੀਤਾ।
ਹੂੰ
ਔਰ ਮੈਨੂੰ ਲੱਗਦਾ ਕਿ ਉਹਦੇ ਵਿੱਚ ਘੱਟ ਉਮਰ, ਤੁਸੀਂ ਵੀ ਉਦੋਂ ਬਹੁਤ ਯੰਗ ਹੋਵੋਗੇ, ਘੱਟ ਉਮਰ ਦੇ ਵੀ ਹੋਣਗੇ।
ਬਿਲਕੁਲ। ਹਾਂ, ਮੈਂ ਮੈਂ ਬਾਈ ਸਾਲ ਦਾ ਸੀ।
ਹਾਂ।
ਕੀ ਨਾਨਕਸ਼ਾਹੀ ਸਿੱਕਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਇੱਕ ਨਾਨਕਸ਼ਾਹੀ ਸਿੱਕਾ ਜਿਹੜਾ ਉਹ ਤੇਰਾਂ ਪਾਉਂਡ ਦਾ ਬਰਾਬਰ ਹੁੰਦਾ ਸੀ।
ਹੂੰ
ਅੱਜ ਜੇ ਸਿੱਧਾ ਜਿਹਾ ਹਿਸਾਬ ਲਾਈਏ ਤਾਂ ਬਾਰਾਂ ਸੌ ਰੁਪਈਆ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਇੱਕ ਰੁਪਈਆ ਤੇ ਅੰਗਰੇਜ਼ਾਂ ਦਾ ਬਾਰਾਂ ਸੌ ਰੁਪਈਆ ਸੀ।
ਹੂੰ ਹੂੰ ਬਾਰਾਂ ਸੌ। ਹੂੰ ਹੂੰ
ਕੀ ਇਹ ਜਹਾਜ਼ ਦਾ ਅੰਮ੍ਰਿਤਸਰ ਦੀ ਧਰਤੀ ਤੇ ਉਤਰਨ ਦਾ ਮਤਲਬ ਕੀ ਸੀ, ਜਦੋਂ ਕਿ ਸੱਤਰ ਲੋਕ ਪੰਜਾਬ ਤੋਂ ਬਾਹਰ ਦੇ ਸੀ?
ਹੂੰ ਗੁਜਰਾਤ ਵੀ ਉੱਤਰ ਸਕਦਾ ਸੀ। ਹਾਂ, ਬਾਹਰ ਦੇ ਨੇ। ਤੁਹਾਡੀ ਕੱਲ ਵੀਡੀਓ ਬਹੁਤ ਵਾਇਰਲ ਹੋਈ, ਤੁਸੀਂ ਬੜਾ ਵਧੀਆ ਮੈਸੇਜ ਦਿੱਤਾ ਕਿ ਇੱਥੇ ਰਹਿ ਕੇ ਆਈਏਐਸ ਆਈਪੀਐਸ ਬਣੋ। ਉਹ ਉਹ ਕਿਵੇਂ ਦੇ ਜਜ਼ਬਾਤ ਸੀਗੇ? ਤੁਸੀਂ ਉਦੋਂ ਥੋੜੇ ਜਿਹੇ ਇਮੋਸ਼ਨਲ ਜਿਹੇ ਵੀ ਸੀਗੇ।
ਕੀ ਜਿਹੜਾ ਨੌਜਵਾਨ ਹੈ ਜਿਹੜਾ ਇਹ ਸੋਚਦਾ ਸੀ ਕਿ ਮੈਂ ਦਸਵੀਂ ਤੋਂ ਬਾਅਦ ਬਾਰ੍ਹਵੀਂ ਕਰਕੇ ਮੇਰਾ ਕੀ ਹੈ ਭਵਿੱਖ, ਉਹ ਕਹਿੰਦਾ ਆਈਲੈਟਸ। ਜਿਹਨੂੰ ਪੁੱਛੋ, ਲੜਕੀ ਨੂੰ ਪੁੱਛੋ ਆਈਲੈਟਸ, ਲੜਕੇ ਨੂੰ ਪੁੱਛੋ ਆਈਲੈਟਸ।
ਹੂੰ ਗੱਲਬਾਤ ਕਰਾਂਗੇ, ਗੁਰਚਰਨ ਸਿੰਘ ਗਰੇਵਾਲ ਨੇ, SGPC ਮੈਂਬਰ ਨੇ। ਗਰੇਵਾਲ ਸਾਹਿਬ, welcome ਹੈ ਡੇਲੀ ਪੋਸਟ ਦੇ ਸਟੂਡੀਓ 'ਚ।
ਜੀ ਜੀ
ਸਭ ਤੋਂ ਪਹਿਲਾਂ ਤਾਂ ਰਿਐਕਸ਼ਨ ਇਹ ਚਾਹਾਂਗੇ ਕਿ ਜੋ ਚੀਜ਼ਾਂ ਕੱਲ ਹੋਈਆਂ ਨੇ, ਜੋ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ, ਤੁਹਾਡੀ ਬਰੀਕ ਨਜ਼ਰ ਕੀ ਕਹਿੰਦੀ ਹੈ?
ਦੇਖੋ ਗਗਨ ਜੀ, ਬੜੀ ਇੱਕ ਦੁੱਖ ਦੀ ਰਗ ਆ ਕਿਉਂਕਿ ਪ੍ਰਵਾਸ ਭਾਵੇਂ ਅੱਜ ਦੀ ਤਰੀਕ ਦੇ ਵਿੱਚ ਹਿੰਦੁਸਤਾਨ ਦੇ ਸਾਰੇ ਵਰਗ ਲੋਕ ਕਰ ਰਹੇ ਨੇ, ਜਿਵੇਂ ਕੱਲ੍ਹ ਜਿਹੜਾ ਜਹਾਜ਼ ਉਤਰਿਆ ਉਹਦੇ 'ਚ ਤੀਹ ਕੁ ਪੰਜਾਬੀ ਸੀ, ਹਰਿਆਣਵੀ ਸੀ, ਵੱਡੀ ਗਿਣਤੀ ਵਿੱਚ ਗੁਜਰਾਤੀ ਸੀ, ਹੋਰ ਵੀ ਸੂਬਿਆਂ ਦੇ ਸੀਗੇ।
ਹੂੰ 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 ਹੂੰ
ਇਹ ਪਰ ਮੁੱਢ 'ਤੇ ਜਿਹੜਾ ਇਸ ਗੱਲ ਦਾ ਆਮ ਚਰਚਾ ਰਹਿੰਦੀ ਹੈ ਕਿ ਅਸੀਂ ਪੰਜਾਬੀ ਅਤੇ ਖਾਸ ਤੌਰ 'ਤੇ ਸਿੱਖ ਜਿਹੜੇ, ਕਿਉਂਕਿ ਪਿੱਛੇ ਵਰਲਡ ਵਾਰ ਹੋਈਆਂ, First World War, Second World War, ਉਸ ਤੋਂ ਬਾਅਦ ਪ੍ਰਵਾਸ ਹੋਏ, ਅੰਗਰੇਜ਼ਾਂ ਨੇ ਉਹਨਾਂ ਨੂੰ ਰਹਿਣ ਨੂੰ ਜਗ੍ਹਾ ਦਿੱਤੀ, ਉਹ ਆਬਾਦ ਕਰਨ ਲਈ ਦਿੱਤੀ ਆਪਣੇ, ਕਿਉਂਕਿ ਜਿਹੜੇ ਸਿੱਖ ਫੌਜੀ ਸੀ ਉਹਨਾਂ ਦੀ ਬਹਾਦਰੀ ਸੀ, ਉਹਨਾਂ ਦੀ ਕਾਬਲੀਅਤ ਸੀ, ਉਹਨਾਂ ਨੂੰ ਜਗ੍ਹਾਵਾਂ ਦਿੱਤੀਆਂ।
ਹੂੰ
ਇਹ ਉਸ ਸਮੇਂ ਦਾ ਵੱਡਾ ਪ੍ਰਵਾਸ ਹੁੰਦਾ ਸੀ, ਪਰ ਹੁਣ ਤਾਂ ਬਹੁਤ ਸਾਰੇ ਲੋਕ ਜਾ ਰਹੇ ਨੇ। ਸੋ ਜਿਹੜਾ ਉਹਨਾਂ ਦਾ ਤਰੀਕਾ ਸੀਗਾ ਅਮਰੀਕਾ ਦਾ, ਉਹਦੀ ਇੱਕ ਦਾਦਾਗਿਰੀ ਜਿਹੜੀ ਦਿਖਾਈ ਉਹਨਾਂ ਨੇ, ਟਰੰਪ ਨੇ ਜਿਸ ਢੰਗ ਨਾਲ ਵੀ ਦਿਖਾਈ ਆ, ਭਾਵੇਂ ਅੱਜ ਉੱਥੋਂ ਦੀ ਕੋਰਟ ਨੇ ਸ਼ਾਇਦ ਥੋੜ੍ਹੀ ਜਿਹੀ ਰਾਹਤ ਦਿੱਤੀ ਆ, ਪਰ ਦੂਜੇ ਪਾਸੇ ਦੇਖਿਆ ਜਾਵੇ ਦਿਲ 'ਤੇ ਦਰਦ ਜ਼ਰੂਰ ਹੈ।
ਹੂੰ ਹੂੰ ਹੂੰ
ਆਮ ਲੋਕ ਵੀ ਇਸ ਗੱਲ ਲਈ ਦਰਦ ਕਰਦੇ ਨੇ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਹੱਥ ਬੰਨ੍ਹ ਕੇ, ਪੈਰ 'ਚ ਬੇੜੀਆਂ ਪਾ ਕੇ, ਉਹ ਕਹਿੰਦੇ ਜੀ ਪਾਣੀ ਵੀ ਨਹੀਂ ਚਾਲੀ ਘੰਟੇ 'ਚ ਪਿਆ ਗਿਆ। ਇਹ ਚੀਜ਼ ਜਿਹੜੀ ਆ ਇਹਨੂੰ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਨਾਲ ਜੋੜਿਆ ਜਾ ਰਿਹਾ।
ਕੋਈ ਕੋਈ ਮੈਸੇਜ ਵੀ ਲੱਗਦਾ ਇੱਦਾਂ ਕਰਕੇ?
ਦੇਖੋ, ਕੋਈ ਨਾ ਕੋਈ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੋਣੀ ਆ, ਪਰ ਉਹਦੇ ਵਿੱਚ ਸਾਰੇ ਆਵਾਮ ਨੇ, ਉਹਦੇ 'ਚ ਮੈਂ ਕੋਈ ਰਾਜਨੀਤੀ ਨਹੀਂ ਕਰਨੀ ਚਾਹੁੰਦਾ, ਆਵਾਮ ਨੇ ਇਹ ਗੱਲ ਕਹੀ ਆ, ਪਰ ਮੈਨੂੰ ਲੱਗਦਾ ਕਿ ਇੱਕ ਗੱਲ ਜਿਹੜੀ ਮੇਰੇ ਦਿਲ 'ਤੇ ਅਸਰ ਵੀ ਕੀਤੀ ਆ ਕਿ ਸਾਡੇ ਜਿਹੜੇ ਜਿਹੜੇ ਵਿਦੇਸ਼ ਮੰਤਰੀ ਆ ਜੈ ਸ਼ੰਕਰ ਜੀ, ਉਹ ਕਹਿੰਦੇ ਆ ਕਿ ਇਹ ਕੋਈ ਨਈ ਬਾਤ ਨਹੀਂ ਹੈ, ਹਾਥ ਕੜੀ ਲਗਾ ਕਰ ਲਾਨਾ ਜੇ ਅਮਰੀਕਾ ਕੀ ਨੀਤੀ ਹੈ।
ਹੂੰ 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 ਹੂੰ
ਅਤੇ ਬੜੀ ਮੈਨੂੰ ਮੈਨੂੰ ਦੁੱਖ ਲੱਗਿਆ, ਅੱਜ ਇੱਕ ਹਿੰਦੀ ਅਖਬਾਰ ਦੀ ਸੁਰਖੀ ਸੀ ਇਹ, ਅਤੇ ਇਸ ਗੱਲ ਨੂੰ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਉਹਨਾਂ ਦੀ ਨਾਕਾਮਯਾਬੀ ਇਹ 'ਚ ਦਿਖਾਈ ਦੇ ਰਹੀ ਹੈ। ਅਤੇ ਮੈਨੂੰ ਇਸ ਸਮੇਂ ਲੋਕਾਂ ਨੇ ਕਿਹਾ ਕਿ ਮੰਨ ਲਓ ਅਮਰੀਕਾ ਦੀ ਫੌਜ ਨੇ ਆਹ ਕੁਛ ਕੀਤਾ, ਉਹਦਾ ਜਹਾਜ਼ ਆਇਆ।
ਹੂੰ
ਉਹ ਮੇਰੀ ਜ਼ਿੰਦਗੀ ਨਾਲ ਜੁੜੀ ਇੱਕ ਘਟਨਾ ਮੈਨੂੰ ਬਿਲਕੁਲ ਯਾਦ ਆ ਗਈ, ਬਿਲਕੁਲ ਉਸੇ ਤਰ੍ਹਾਂ ਹੀ ਪ੍ਰਤੱਖ ਦਿਸਣ ਲੱਗ ਗਈ ਕਿ ਮੈਂ ਇਹ ਦੇਖਦਾ ਸੀਗਾ ਕਿ ਇਹ ਤਾਂ ਬੇਗਾਨੇ ਸੀ, ਅਤੇ ਅੱਜ ਤੋਂ ਕੋਈ ਚਾਲੀ ਸਾਲ ਪਹਿਲਾਂ ਇਸ ਧਰਤੀ 'ਤੇ ਜਦੋਂ ਚੁਰਾਸੀ ਦਾ ਦੌਰ ਸੀ, ਉਦੋਂ ਇਸ ਪੰਜਾਬ ਦੇ ਵਿੱਚ ਵਾਪਰਿਆ ਅਤੇ ਮੇਰੇ ਖੁਦ 'ਤੇ ਵਾਪਰਿਆ, ਪਿੰਡੇ 'ਤੇ ਵਾਪਰਿਆ।
ਹੂੰ
ਇਸੇ ਤਰ੍ਹਾਂ ਦਾ ਹੀ ਫੌਜੀ ਜਹਾਜ਼ ਅਤੇ ਇਸੇ ਤਰ੍ਹਾਂ ਹੀ ਇੱਥੋਂ ਸਾਨੂੰ ਪੰਜਾਬ 'ਚੋਂ ਡਿਪੋਰਟ ਕਰਕੇ ਜੋਧਪੁਰ ਜੇਲ੍ਹ ਲੈ ਕੇ ਗਏ ਸੀ।
ਅੱਛਾ।
ਅਤੇ ਇਹ ਜਦੋਂ ਅਸੀਂ ਚੁਰਾਸੀ 'ਚ ਫੜੇ ਗਏ ਫੌਜ ਆਪਣੇ ਆਪਣੇ ਦੇਸ਼ ਦੇ ਫੌਜੀ, ਮੈਂ ਉਹੀ ਜ਼ਿਕਰ ਕਰ ਰਿਹਾ ਨਾ ਕਿ ਉਹ ਗਿਲਾ ਉਹ ਗਿਲਾ
ਉਹ ਆਪਣੇ ਉਹ ਆਪਣੇ ਸੀਗੇ ਫੌਜੀ, ਇਹ ਬੇਗਾਨੇ ਨੇ? ਹਾਂ ਹਾਂ। ਹੂੰ ਤੁਹਾਨੂੰ ਉਹ ਉਹ ਸਮਾਂ ਚੇਤੇ ਆ ਗਿਆ ਕਿ ਉੱਥੇ ਆਪਣਿਆਂ ਨੇ ਹੱਥ ਘੜੀਆਂ ਲਾਈਆਂ ਸੀ, ਇੱਥੇ ਤਾਂ ਬੇਗਾਨੇ ਸੀ।
ਹਾਂ, ਮੈਂ ਦੱਸ ਰਿਹਾ ਕਿ ਬਿਲਕੁਲ ਇਸੇ ਤਰ੍ਹਾਂ ਦੀ ਤਸਵੀਰ ਸੀ ਕਿ ਸਾਨੂੰ ਇੱਥੋਂ ਜਦੋਂ ਦਰਬਾਰ ਸਾਹਿਬ ਤੋਂ ਫੜਿਆ ਗਿਆ, ਫੌਜ ਨੇ ਰੱਖਿਆ, ਉਸ ਤੋਂ ਬਾਅਦ ਜੋਧਪੁਰ ਦੀ ਜੇਲ੍ਹ 'ਚ ਰਹੇ।
ਹਾਂ।
ਉਸ ਤੋਂ ਬਾਅਦ ਸਾਨੂੰ ਪਟਿਆਲੇ ਤੋਂ ਜਿਹੜੇ ਡਕੋਟਾ ਕਹਿੰਦੇ ਆ ਇਹਨਾਂ ਨੂੰ, ਫੌਜੀਆਂ ਦੇ ਜਹਾਜ਼ ਹੁੰਦੇ ਨੇ ਜਿਹੜੇ, ਇਹਨੂੰ ਡਕੋਟਾ ਕਹਿ ਦਿੰਦੇ ਆ, ਉਹਦੇ ਵਿੱਚ ਸਾਨੂੰ ਲਿਜਾਇਆ ਜਾਂਦਾ ਸੀ ਅਤੇ ਸਾਡੇ ਹੱਥਕੜੀਆਂ ਲੱਗੀਆਂ ਅਤੇ ਮੂੰਹ ਦੇ ਉੱਤੇ ਕੱਪੜਾ ਪਾ ਦਿੱਤਾ ਜਾਂਦਾ ਸੀ, ਸਾਨੂੰ ਬਸ ਦਿਸੇ ਨਾ ਵੀ ਅਸੀਂ ਕਿੱਧਰ ਜਾ ਰਹੇ ਹਾਂ, ਵੀ ਸਾਨੂੰ ਕਿੱਥੇ ਲਿਜਾ ਰਹੇ ਨੇ।
ਅੱਛਾ। ਹੂੰ
ਬੜੀ ਇੱਕ ਹੌਲਨਾਕ ਜਿਹੀ ਗੱਲ ਸੀ। ਅਤੇ ਰਾਹ ਦੇ ਵਿੱਚ ਸਫ਼ਰ ਤਾਂ ਭਾਵੇਂ ਦੋ ਢਾਈ ਘੰਟੇ ਦਾ, ਕਿਉਂਕਿ ਉਹ ਜਹਾਜ਼ ਬਾਹਲੀ ਵੱਡੀ ਸਪੀਡ ਨਾਲ ਨਹੀਂ ਚੱਲਦੇ।
ਹੂੰ
ਰਸਤੇ ਵਿੱਚ ਜੇ ਕਿਸੇ ਨੂੰ ਪਾਣੀ ਦੀ ਲੋੜ ਵੀ ਪਈ ਤਾਂ ਉਹ ਫੌਜੀ ਜਿਹੜੇ ਸੀਗੇ, ਜਿਹੜੇ ਵਿੱਚ ਸਾਡੇ ਨਾਲ ਹੁੰਦੇ ਸੀ, ਉਹ ਫੌਜੀ ਜਿਹੜੇ ਸੀ ਉਹਦੇ ਮੂੰਹ ਦਾ ਕੱਪੜਾ ਚੱਕ ਕੇ ਆਪ ਉਹ ਬਾਟੀ ਨਾਲ ਕੀ ਨਾਮ ਕੱਪ ਨਾਲ ਪਿਆਉਂਦੇ ਸੀ।
ਹੂੰ
ਉਹ ਹਾਂ, ਮੈਂ ਉਹ ਯਾਦ ਕੀਤਾ, ਮੈਂ ਕਿਹਾ ਵੀ ਇਹ ਤਾਂ ਅਮਰੀਕਾ ਨੇ ਕੀਤਾ, ਉਹ ਤਾਂ ਬੇਗਾਨੇ ਸੀ, ਸਾਡੇ ਨਹੀਂ ਹੈਗੇ, ਪਰ ਸਾਡਿਆਂ ਨੇ ਵੀ ਇਸ ਤਰ੍ਹਾਂ ਕੀਤਾ ਸੀ।
ਅੱਛਾ, ਇੰਨੇ ਇੰਨਾ ਜ਼ਿਆਦਾ ਸਖਤ ਸਖਤ ਸੀ ਕੰਮ। ਹੂੰ
ਸੋ ਮੈਨੂੰ ਉਸ ਦਿਨ ਦੀ ਗੱਲ ਜਿਹੜੀ ਆ ਉਹ ਯਾਦ ਆਈ ਬਈ ਅਮਰੀਕਾ ਨੂੰ ਤਾਂ ਲਾਂਭਾ ਦਿੰਦੇ ਹੀ ਦਿੰਦੇ ਆ, ਅਤੇ ਜਦੋਂ ਸਾਡਿਆਂ ਨੇ ਕੀਤਾ ਸੀ ਉਦੋਂ ਕੋਈ ਲਾਂਭਾ ਨਹੀਂ ਸੀ, ਉਦੋਂ ਮੀਡੀਆ ਬਾਹਲਾ ਮਤਲਬ ਐਕਟਿਵ ਨਹੀਂ ਸੀਗਾ ਅਤੇ ਉਹ ਚੀਜ਼ਾਂ ਜਿਹੜੀਆਂ ਸਾਹਮਣੇ ਨਹੀਂ ਆਈਆਂ।
ਹੂੰ ਐਕਟਿਵ ਨਹੀਂ ਸੀ।
ਪਰ ਉਹ ਸਾਡੇ ਨਾਲ ਵਾਪਰੀ ਗੱਲ ਜਿਹੜੀ ਆ ਉਹ ਚਾਲੀ ਸਾਲ ਪੁਰਾਣੀ, ਉਹ ਬਿਲਕੁਲ ਉਤਰ ਕੇ ਜਿਹੜੀ ਆ ਸਾਹਮਣੇ ਆ ਗਈ ਕਿ ਇਸ ਗੱਲ ਦਾ ਕੀ ਗਿਲਾ ਕਰੀਏ।
ਹੂੰ
ਜੈ ਸ਼ੰਕਰ ਨੇ ਸਹੀ ਕਿਹਾ ਵੀ ਉਹਨਾਂ ਦੀ ਉਹਨਾਂ ਦਾ ਇੱਕ ਸੁਭਾਅ ਆ, ਅਤੇ ਇਹ ਵੀ ਕਹਿ ਦੇਣਾ ਚਾਹੀਦਾ ਕਿ ਸਾਡੀ ਫੌਜ ਦਾ ਵੀ ਸੁਭਾਅ ਕਿ ਸਾਡੇ ਸਿੱਖਾਂ ਨਾਲ ਵੀ ਇਹੋ ਜਿਹਾ ਵਤੀਰਾ ਹੁੰਦਾ ਰਿਹਾ।
ਗਰੇਵਾਲ ਸਾਹਿਬ, ਜਦੋਂ ਤੁਸੀਂ ਉਹ ਯਾਦ ਕਰਦੇ ਹੋ ਸਮਾਂ ਤੁਹਾਨੂੰ ਲੈ ਕੇ ਗਏ, ਪੈਰ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ, ਹੱਥਾਂ 'ਚ ਪਾਈਆਂ?
ਹਾਂਜੀ ਹਾਂਜੀ, ਪੈਰਾਂ 'ਚ ਬੇੜੀਆਂ ਸੀ, ਹੱਥਾਂ 'ਚ ਹੱਥਕੜੀਆਂ ਸੀ, ਐਦਾਂ ਕਰਕੇ ਹੱਥਕੜੀ ਅਤੇ ਮੂੰਹ ਦੇ ਉੱਤੇ ਕਵਰ ਕਰ ਦਿੰਦੇ ਸੀਗੇ।
ਅੱਛਾ, ਹੱਥ ਕੜੀਆਂ ਤੇ
ਮਤਲਬ ਮਤਲਬ ਐਂ ਜੇ ਕੋਈ ਆਮ ਬੰਦਾ ਦੇਖੇ ਤਾਂ ਅਗਲਾ ਘਬਰਾ ਜਾਂਦਾ ਵੀ ਯਾਰ ਇੱਕ ਸਾਹ ਘੁੱਟ ਕਰਨ ਵਾਲੀ ਗੱਲ ਹੀ ਆ।
ਅੱਛਾ। ਹੂੰ
ਪਰ ਉਹ ਦੌਰ ਇਸ ਤਰ੍ਹਾਂ ਦਾ ਸੀ ਉਦੋਂ, ਥੋੜ੍ਹਾ ਜਿਹਾ ਡਰ ਜਿਹੜਾ ਵਾ ਉਹ ਉਹ ਅਸੀਂ ਕੱਪੜਾ ਪਾ ਗਏ, ਹਾਂ ਵੀ ਕਿੱਥੇ ਜਾ ਰਹੇ ਆ।
ਅੱਛਾ, ਮੂੰਹ ਤੇ ਵੀ ਕੱਪੜਾ ਪਾਇਆ ਕਿ ਦੇਖ ਨਾ ਸਕੋ ਹੋ ਕੀ ਰਿਹਾ। ਹਾਂ
ਜਿੱਥੋਂ ਬੱਸ ਤੋਂ ਲਿਜਾ ਰਹੇ ਸਾਨੂੰ ਇਹ ਨਹੀਂ ਸੀ ਉਹ ਦੱਸਦੇ ਕਿ ਕਿੱਥੇ ਤੁਸੀਂ ਜਾ ਰਹੇ ਹੋ। ਇਹ ਮੈਨੂੰ ਇਸ ਘਟਨਾ ਤੋਂ ਉਹ ਗੱਲ ਜਿਹੜੀ ਹੈ ਉਹ ਅੱਜ ਯਾਦ ਆਈ, ਤਾਜ਼ਾ ਹੋ ਗਈ, ਉਹ ਮੈਂ ਤਾਂ ਤੁਹਾਡੇ ਨਾਲ ਸਾਂਝੀ ਕੀਤੀ।
ਹੂੰ ਹੂੰ ਔਰ ਔਰ ਜ਼ਿਕਰ ਜ਼ਿਕਰ ਇਹ ਇਹ ਠੀਕ ਹੈ, ਜੇ ਤੁਸੀਂ ਆਪਸ 'ਚ ਦੋਨਾਂ ਨੂੰ ਇੱਕ ਦੋ ਪਾਸੇ ਰੱਖ ਕੇ ਦੇਖੋ, ਉੱਥੇ ਤਾਂ ਇਹ ਜ਼ਿਕਰ ਚੱਲ ਰਿਹਾ ਕਿ ਜੀ ਉਹ ਐਦਾਂ ਕਰਕੇ ਉਹ ਬਗਾਨੇ ਨੇ, ਗੋਰੇ ਨੇ, ਉਹਨਾਂ ਦੇ ਵੱਲੋਂ ਜੇ ਕੀਤਾ ਗਿਆ ਚਾਹੇ ਅਣਮਨੁੱਖੀ ਸੀ, ਪਰ ਇੱਥੇ ਤਾਂ ਦੇਸ਼ ਦੀ ਫੌਜ ਨੇ ਆਪਣੇ ਦੇਸ਼ ਦੇ ਲੋਕਾਂ ਦੇ ਨਾਲ ਇਸ ਤਰ੍ਹਾਂ ਕੀਤਾ।
ਹੂੰ
ਔਰ ਮੈਨੂੰ ਲੱਗਦਾ ਕਿ ਉਹਦੇ ਵਿੱਚ ਘੱਟ ਉਮਰ, ਤੁਸੀਂ ਵੀ ਉਦੋਂ ਬਹੁਤ ਯੰਗ ਹੋਵੋਗੇ, ਘੱਟ ਉਮਰ ਦੇ ਵੀ ਹੋਣਗੇ।
ਬਿਲਕੁਲ। ਹਾਂ, ਮੈਂ ਮੈਂ ਬਾਈ ਕੁ ਸਾਲ ਦਾ ਸੀ, ਇੰਨੀ ਕੁ ਉਮਰ ਵਾਲੇ ਸੀਗੇ ਸਾਰੇ, ਕਿਉਂਕਿ ਅਸੀਂ ਪੌਣੇ ਕੁ ਚਾਰ ਸੌ ਬੰਦਾ ਨਾਭੇ ਜੇਲ੍ਹ ਤੋਂ ਗਏ ਸੀ ਅਤੇ ਉਹ ਇਸੇ ਤਰ੍ਹਾਂ ਹੀ ਫੌਜੀਆਂ ਦੇ ਜਹਾਜ਼ 'ਚ ਹੀ ਗਏ ਸੀ।
ਹਾਂ। ਹੂੰ ਤੁਹਾਨੂੰ ਇਹ ਵੀ ਲੱਗਦਾ ਵਾ ਕਿ ਇਹ ਇਹ ਜੋ ਚੀਜ਼ਾਂ ਹੋਈਆਂ ਨੇ, ਹਾਲਾਂਕਿ ਚਲੋ ਕੋਰਟ ਦੇ ਵੱਲੋਂ ਹੁਣ ਜਿਹੜੇ ਇੱਕ ਆਰਡਰ ਆਏ ਨੇ, ਅਣਮਿੱਥੇ ਸਮੇਂ ਲਈ ਫਿਲਹਾਲ ਰੋਕ ਲਗਾਈ ਗਈ ਹੈ, ਤਾਂ ਲੱਗਦਾ ਕਿ ਜਿਸ ਤਰ੍ਹਾਂ ਸਰਕਾਰਾਂ ਦੇ ਵੱਲੋਂ ਇਸ ਚੀਜ਼ ਨੂੰ ਲੈਣਾ ਚਾਹੀਦਾ ਸੀ ਉੱਦਾਂ ਲਿਆ ਗਿਆ, ਨਹੀਂ ਲਿਆ ਗਿਆ, ਕਿ ਤੁਸੀਂ ਕੀ ਦੇਖਦੇ ਹੋ?
ਦੇਖੋ, ਜਿਹੜੀ ਸਮੇਂ ਦੀ ਮੋਦੀ ਸਰਕਾਰ ਆ ਉਹਨੇ ਇਹਦਾ ਸਵਾਗਤ ਕੀਤਾ ਅਤੇ ਕਿਸੇ ਨੇ ਇਸ ਦਾ ਕਹਿੰਦੇ ਹੁੰਦੇ ਆ ਇਸ ਦੀ ਮੁਖਾਲਫਤ ਕੀਤੀ ਆ ਕਿ ਸਾਡੇ ਦੇਸ਼ ਨੇ ਆਪਣੇ ਲੋਕਾਂ ਦੀ ਇਹ ਜਾਨ ਮਾਲ ਦੀ ਰਾਖੀ ਨਹੀਂ ਕੀਤੀ।
ਹੂੰ ਹੂੰ
ਜਿਵੇਂ ਗੱਲ ਕੀਤਾ ਕਿ ਹੋਰ ਦੇਸ਼ ਜਿਹੜੇ ਆ ਉਹਨਾਂ ਦੇ ਆਪ ਗਏ ਉੱਥੇ ਜਹਾਜ਼ ਲੈ ਕੇ ਗਏ, ਉਹ ਲੈ ਕੇ ਆਏ, ਠੀਕ ਹੈ, ਚਰਚਾ ਹੁੰਦੀਆਂ ਵਾ।
ਹੂੰ
ਪਰ ਜਿਸ ਤਰ੍ਹਾਂ ਕਿਉਂਕਿ ਅਸੀਂ ਆਪਣੇ ਆਪ ਨੂੰ ਇੱਕ ਵੱਡਾ ਦੁਨੀਆ ਦੀ ਤੀਸਰੀ ਸ਼ਕਤੀ ਬਣਨ ਦੀ ਗੱਲ ਕਰਦੇ ਹਾਂ ਤੇ ਆਪਣੀ ਗੱਲ ਜਿਸ ਠੋਸ ਤਰੀਕੇ ਨਾਲ ਰੱਖਣੀ ਚਾਹੀਦੀ ਸੀ ਉਹ ਨਹੀਂ ਰੱਖੀ, ਭਾਵੇਂ ਉੱਥੋਂ ਦੀ ਕੋਰਟ ਨੇ ਹਾਲ ਦੀ ਘੜੀ ਰਾਹਤ ਦੀ ਗੱਲ ਜ਼ਰੂਰ ਕੀਤੀ ਆ।
ਗਰੇਵਾਲ ਸਾਹਿਬ, ਜਦੋਂ ਪ੍ਰਵਾਸ ਦੀ ਗੱਲ ਆਉਂਦੀ ਆ ਤਾਂ ਇੱਕ ਚਰਚਾ ਫਿਰ ਇਹ ਵੀ ਛਿੜਦੀ ਆ, ਇੱਕ ਵਕਤ ਸੁਨਹਿਰੀ ਦੌਰ ਖਾਲਸਾ ਰਾਜ ਦਾ, ਕਹਿੰਦੇ ਕਿ ਗੋਰੇ ਯੂਰਪੀਅਨ ਇੱਥੇ ਕੰਮ ਕਰਨ ਆਉਂਦੇ ਸੀ, ਔਰ ਇਹ ਤਾਂ ਚਲੋ ਇਤਿਹਾਸਕ ਤੌਰ ਤੇ ਡਾਕੂਮੈਂਟਰੀਆਂ ਨੇ, ਇਹ ਚੀਜ਼ਾਂ ਸਾਰੀਆਂ ਡਾਇਰੀ ਦੇ ਵਿੱਚ ਨੇ ਕਿ ਉੱਥੋਂ ਗੋਰੇ ਇੱਥੇ ਆਉਂਦੇ ਸੀ, ਔਰ ਉਹਨਾਂ ਦੇ ਇਹ ਵੀ ਸੁਣਿਆ ਜਾਂਦਾ ਕਿ ਜੀ ਤਨਖਾਹਾਂ ਇੰਨੀਆਂ ਇੰਨੀਆਂ ਹੁੰਦੀਆਂ ਸੀ ਕਿ ਜਿਹੜਾ ਇੱਕ ਰੁਪਈਆ ਉਦੋਂ ਇੰਨੇ ਡਾਲਰ ਦੇ ਬਰਾਬਰ ਹੁੰਦਾ ਸੀ, ਇੰਨੇ ਪਾਉਂਡ ਦੇ ਬਰਾਬਰ ਹੁੰਦਾ ਸੀ। ਔਰ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੀ ਇਸ ਤਰ੍ਹਾਂ ਦੀ ਤਸਵੀਰ ਕਿ ਸੱਠ ਸੱਠ ਲੱਖ ਰੁਪਏ ਲਾ ਕੇ ਇੱਥੋਂ ਡੰਕੀ ਲਾ ਕੇ ਜਿਹੜੇ ਨੌਜਵਾਨ ਜਾ ਰਹੇ ਨੇ ਪਨਾਮਾ ਦੇ ਜੰਗਲਾਂ ਦੇ ਵਿੱਚ, ਕਈ ਲਾਪਤਾ ਹੋ ਗਏ, ਖਤਮ ਹੋ ਗਏ।
ਬਹੁਤ ਤੁਸੀਂ ਪਤੇ ਦੀ ਗੱਲ ਕੀਤੀ ਹੈ ਤੇ ਮੈਨੂੰ ਲੱਗਦਾ ਕਿ ਮੈਂ ਦਰਸ਼ਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਅੱਜ ਦੀ ਇਸ ਵਾਰਤਾ ਦੇ ਵਿੱਚੋਂ ਇਹ ਗੱਲ ਜ਼ਰੂਰ ਵਿਚਾਰਨੀ ਚਾਹੀਦੀ ਹੈ। ਬਹੁਤ ਅੱਛੀ ਗੱਲ ਕੀਤੀ ਹੈ ਤੁਸੀਂ ਕਿ ਅੱਜ ਤੋਂ ਕਰੀਬ ਦੋ ਸੌ ਸਾਲ ਪਹਿਲਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਕਰੀਬ ਚਾਲੀ ਸਾਲ ਰਾਜ ਰਿਹਾ, ਸੋ ਅੰਗਰੇਜ਼ਾਂ ਨੇ ਜਿਹੜੀਆਂ ਕਹਿ ਲਓ ਵੀ ਬੇਈਮਾਨੀਆਂ ਕੀਤੀਆਂ ਅਤੇ ਸਾਡੇ 'ਤੇ ਵੱਡਾ ਵਾਰ ਕੀਤਾ, ਜਿਹੜੇ ਗਦਾਰ ਡੋਗਰੇ ਸੀ ਉਹਨਾਂ ਨੇ ਰਾਜ ਜਿਹੜਾ ਚਲਿਆ ਗਿਆ। ਪਰ ਇਹ ਗੱਲ ਬਿਲਕੁਲ ਠੀਕ ਆ ਕਿ ਅੱਜ ਜਿਹੜਾ ਕੁਛ ਵਾਪਰ ਰਿਹਾ ਕਿ ਇਸ ਨੂੰ ਜੇ ਦੋ ਸੌ ਸਾਲ ਪਹਿਲਾਂ ਲੈ ਜਾਈਏ ਤੇ ਉਸ ਗੱਲ ਨੂੰ ਸੋਚਣ ਦੀ ਲੋੜ ਹੈਗੀ ਆ। ਭਾਵੇਂ ਠੀਕ ਆ ਕਿ ਅੱਜ ਉਹਦਾ ਹੱਲ ਨਹੀਂ ਹੈਗਾ, ਪਰ ਇਹ ਇਤਿਹਾਸ ਤੋਂ ਸਾਨੂੰ ਕਿੰਨਾ ਵਿਚਾਰਨ ਦੀ ਲੋੜ ਤਾਂ ਹੈਗੀ ਆ ਨਾ ਕਿ ਅੱਜ ਦੋ ਸੌ ਸਾਲ ਪਹਿਲਾਂ ਜਾਂ ਉਦੋਂ ਕੀ ਵਾਪਰਿਆ ਸੀ। ਮੈਂ ਲੱਭ ਰਿਹਾ ਸੀਗਾ ਜਿਹੜੀਆਂ ਤੁਸੀਂ ਜ਼ਿਕਰ ਕੀਤਾ, ਮੈਂ ਨਾ ਇੱਕ ਕਿੰਨਾ ਗੂਗਲ ਤੋਂ ਇੱਕ ਲੱਭ ਰਿਹਾ ਸੀ, ਆਹ ਇੱਕ ਤਸਵੀਰ ਆ, ਇਹ ਇਹ ਤਸਵੀਰ ਮਹਾਰਾਜਾ ਰਣਜੀਤ ਸਿੰਘ ਦੀ ਆ। ਪਰ ਕੀ ਆ ਵੀ ਉਸ ਦੇ ਰਾਜ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬਾਹਰਲੇ ਵਿਦੇਸ਼ੀ ਫੌਜੀ ਮੁਸਲਮਾਨ, ਇਹ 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 ਰਿਕਾਰਡ ਤੇ ਆ।
ਸੱਚੀ ਜਿਹੜੇ ਕੰਮ ਕਰਦੇ ਹਾਂ,
ਤੇ ਉਦੋਂ ਕਹਿੰਦੇ ਵੀ ਉਹ ਐਵਰੇਜ ਉਹਨਾਂ ਦੀ ਤਨਖਾਹ, ਜਿਹੜੇ ਜਨਰਲ ਕਰਨਲ ਸੀਗੇ, ਉਹਨਾਂ ਦੀ ਪੱਚੀ ਸੌ ਰੁਪਈਆ ਤਨਖਾਹ ਸੀ। ਤੇ ਇੱਥੇ ਸਾਨੂੰ ਇਹ ਗੱਲ ਜ਼ਰੂਰ ਦੇਖਣੀ ਪਏਗੀ ਕਿ ਉਸ ਰਾਜ ਦੇ ਵਿੱਚ ਦੇਖੋ ਇੱਕ ਸਰਹੱਦ ਸੀਗੀ ਸਤਲੁਜ। ਤੁਸੀਂ ਰੋਪੜ ਜਾਓ ਤੇ ਉੱਥੇ ਸਵਰਾਜ ਮਾਜ਼ਦਾ ਦੇ ਕੋਲੇ ਇੱਕ ਨਿਸ਼ਾਨ ਲੱਗਾ ਪਹਾੜੀ ਦੇ ਉੱਤੇ, ਉਹ ਇੱਕ ਉਹ ਜਗ੍ਹਾ ਵਾ ਜਿੱਥੇ ਬੈਠ ਕੇ ਇੱਕ ਸਮਝੌਤਾ ਹੋਇਆ ਸੀ। ਅੰਗਰੇਜ਼ ਸਾਰੇ ਹਿੰਦੁਸਤਾਨ ਨੂੰ ਜਿੱਤ ਗਿਆ ਸੀ ਤੇ ਉਹਨੇ ਅਖੀਰ ਤੇ ਇਸ ਗੱਲ ਤੇ ਦੇਖਿਆ ਕਿ ਅਸੀਂ ਸਿੱਖਾਂ ਨੂੰ ਜਿੱਤਣਾ ਸੌਖਾ ਨਹੀਂ, ਉਹਨੇ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀ ਕਰ ਲਈ ਸੀ। ਉਹ ਸੰਧੀ ਜਦੋਂ ਕੀਤੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਧਰ ਆ ਤੇ ਦੂਸਰੇ ਪਾਸੇ ਅੰਗਰੇਜ਼ਾਂ ਦਾ ਰਾਜ ਆ, ਠੀਕ ਹੈ ਨਾ। ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਇਹ ਗੱਲ ਇਹ ਗੱਲ ਜ਼ਰੂਰ ਪੜਚੋਲ ਕਰਨੀ ਚਾਹੀਦੀ ਹੈ ਕਿ ਇੱਕ ਮੈਂ ਨੈੱਟ ਤੋਂ ਇਹ ਗੱਲ ਕੱਢੀ ਆ ਕਿ ਨਾਨਕਸ਼ਾਹੀ ਸਿੱਕਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਇੱਕ ਨਾਨਕਸ਼ਾਹੀ ਸਿੱਕਾ ਜਿਹੜਾ ਉਹ ਤੇਰਾਂ ਪਾਉਂਡ ਦਾ ਬਰਾਬਰ ਹੁੰਦਾ ਸੀ।
ਮੰਨ ਲਓ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਸਿੱਕਾ ਜਿਹੜਾ ਵਾ, ਉਹ ਇੰਗਲੈਂਡ ਦੀ ਜਿਹਦੇ ਦੁਨੀਆ 'ਤੇ ਰਾਜ ਕਰਦੇ ਸੀ ਲੋਕ, ਉਹਨਾਂ ਦੇ ਘਰੇ ਕੀ ਨਾ ਗਿਆਰਾਂ ਦਾ ਗਿਆਰਾਂ ਪਾਉਂਡ ਦਾ ਵਿਕਦਾ ਸੀ। ਅੱਜ ਜੇ ਸਿੱਧਾ ਜਿਹਾ ਹਿਸਾਬ ਲਾਈਏ ਤਾਂ ਬਾਰਾਂ ਸੌ ਰੁਪਈਆ।
ਹੂੰ ਹੂੰ
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਇੱਕ ਰੁਪਈਆ ਅਤੇ ਅੰਗਰੇਜ਼ਾਂ ਦਾ ਬਾਰਾਂ ਸੌ ਰੁਪਈਆ ਸੀ।
ਬਾਰਾਂ ਸੌ ਰੁਪਏ। ਹੂੰ ਹੂੰ
ਇਹ ਗੱਲ ਬਣਾਈ ਨਹੀਂ ਹੈਗੀ, ਮਤਲਬ ਇਹਨੂੰ ਵਿਚਾਰਨੀ ਚਾਹੀਦੀ ਆ ਕਿ ਉਸ ਸਮੇਂ 'ਚ ਇਸ ਪੰਜਾਬ ਦਾ ਇੱਕ ਖਿੱਤਾ ਸੀ, ਉਹ ਜਿਹੜਾ ਕਿ ਅੱਜ ਹਿੰਦੁਸਤਾਨ ਦਾ ਹਿੱਸਾ ਵਾ।
ਹੂੰ ਹੂੰ ਹੂੰ
ਸੋ ਅੱਜ ਅਸੀਂ ਪ੍ਰਵਾਸ ਕਰਕੇ ਬਾਹਰ ਜਾ ਰਹੇ ਹਾਂ ਅਤੇ ਉਦੋਂ ਲੋਕ ਸਾਡੇ ਕੋਲ ਆਉਂਦੇ ਸੀ, ਪ੍ਰਵਾਸ ਇੱਧਰ ਹੁੰਦਾ ਸੀ।
ਹੂੰ ਪ੍ਰਵਾਸ ਇੱਧਰ ਹੁੰਦਾ ਸੀ ਉਦੋਂ।
ਇੱਕ ਹੋਰ ਬੜੀ ਖਾਸ ਗੱਲ ਹੈ, ਉਹ ਕਹਿੰਦੇ ਵੀ ਜ ਉੱਥੇ ਫਾਂਸੀ ਕਿਸੇ ਨੂੰ ਨਹੀਂ ਸੀ ਲਾਈ ਜਾਂਦੀ।
ਹੂੰ ਜੀ ਜੀ ਹੂੰ
ਜਿਹੜਾ ਜੁਰਮ ਕਰਦਾ ਸੀ ਉਹਨੂੰ ਦੇਸ਼ ਚੋਂ ਦੇਸ਼ ਨਿਕਾਲਾ ਦਿੱਤਾ ਜਾਂਦਾ ਸੀ। ਉਹ ਇਹ ਸਮਝਦਾ ਸੀ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਜ਼ਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੇ ਖਾਲਸਾ ਜਿਹੜਾ ਖਾਲਸਾ ਰਾਜ ਸੀ, ਉਹਦੇ ਵਿੱਚੋਂ ਦੇਸ਼ ਨਿਕਾਲਾ ਦੇਣ ਦਾ ਮਤਲਬ ਸੀ ਕਿ ਮੈਨੂੰ ਫਾਂਸੀ ਤੋਂ ਵੱਡੀ ਸਜ਼ਾ।
ਹੂੰ
ਮੰਨ ਲਓ ਲੋਕ ਇੱਥੇ ਇੰਨੇ ਕੁ ਸਮਰੱਥ ਸੀ, ਵਪਾਰ ਐਡਾ ਤਕੜਾ ਸੀ, ਐਡੀ ਖੁਸ਼ਹਾਲੀ ਸੀ।
ਐਡੀ ਖੁਸ਼ਹਾਲੀ ਸੀ, ਹੂੰ
ਅਤੇ ਅੱਜ ਦੋ ਸੌ ਸਾਲ ਬਾਅਦ ਹਾਲਾਤ ਕੀ ਬਣੇ? ਅੰਗਰੇਜ਼ ਆਏ, ਅੰਗਰੇਜ਼ ਤੋਂ ਬਾਅਦ ਸਾਡੇ ਅੰਗਰੇਜ਼, ਕਾਲੇ ਅੰਗਰੇਜ਼ ਆਏ।
ਹੂੰ
ਅੱਜ ਅਸੀਂ ਇਸ ਗੱਲ ਲਈ ਦੌੜ ਲੱਗੇ ਹਾਂ ਅਤੇ ਅੱਜ ਸਾਡਾ ਇੱਕ ਰੁਪਈਆ ਜਿਹੜਾ ਉਹ ਜਿਹੜਾ ਇੱਕ ਸੌ ਇੱਕ ਸੌ ਪੰਜ ਰੁਪਏ ਦੇ ਵਿੱਚ ਇੰਗਲੈਂਡ 'ਚ ਜਿਹੜਾ ਇੰਗਲੈਂਡ ਦੇ ਇੱਕ ਰੁਪਈਆ ਅਤੇ ਸਾਡਾ ਜਿਹੜਾ ਇੱਕ ਸੌ ਪੰਜ ਰੁਪਏ 'ਚ ਵਿਕਦਾ।
ਹੂੰ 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 ਸਾਡੇ ਇੱਧਰ ਇੱਕ ਸੌ ਪੰਜ ਔਰ ਔਰ ਜਿਹੜਾ ਰੁਪਈਆ ਡਾਲਰ ਦੇ ਨਿਚਲੇ ਸਭ ਤੋਂ ਹੇਠਲੇ ਪੱਧਰ ਤੇ ਚੱਲ ਰਿਹਾ।
ਮਤਲਬ ਇਹ ਇਹ ਹਾਲਾਤ ਬਣ ਗਈ ਹੈ।
ਹੂੰ ਹੂੰ
ਇਹ ਸਾਨੂੰ ਬਹੁਤ ਜ਼ਰੂਰੀ ਸੋਚਣਾ ਪਏਗਾ।
ਹੂੰ
ਠੀਕ ਹੈ, ਅੱਜ ਹਾਲਾਤ ਇਹ ਬਣ ਗਏ ਕਿ ਪ੍ਰਵਾਸ ਜਿਹੜਾ ਹੋ ਰਿਹਾ ਵਾ, ਕਿਉਂਕਿ ਉੱਥੇ ਕੁਛ ਹਾਲਾਤ ਅੱਛੇ ਨੇ, ਇੱਥੋਂ ਦੇ ਸਾਡੇ ਹਾਲਾਤ ਚੰਗੇ ਨਹੀਂ, ਸਾਡੇ ਨਾਲ ਵਿਤਕਰੇ ਨੇ, ਹੋਰ ਬਹੁਤ ਸਾਰੀਆਂ ਗੱਲਾਂ ਨੇ, ਨੌਕਰੀਆਂ ਨਹੀਂ ਹੈਗੀਆਂ, ਇੱਥੇ ਪੜ੍ਹਾਈ ਦਾ ਮਿਆਰ ਨਹੀਂ ਹੈਗਾ।
ਹੂੰ ਹੂੰ
ਖਾ ਕਿ ਨਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਸਾਰੇ ਲੋਕ ਪੜ੍ਹੇ ਸੀ। ਉਹਨਾਂ ਨੇ ਜਿਹੜਾ ਸਾਨੂੰ ਬਹੁਤ ਵੱਡਾ ਸੀ।
ਲਿਟਰੇਸੀ ਰੇਟ ਬਹੁਤ ਜ਼ਿਆਦਾ ਸੀ। ਹੂੰ
ਇਹ ਚੀਜ਼ਾਂ ਸਾਨੂੰ ਅੱਜ ਪੜਚੋਲਣੀਆਂ ਚਾਹੀਦੀਆਂ ਅਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਨੂੰ ਇਸ 'ਤੇ ਮਾਣ ਵੀ ਕਰਨਾ ਚਾਹੀਦਾ ਕਿ ਇਹ ਚੀਜ਼ ਵਾਪਰੀ ਸੀ ਅਤੇ ਉਸ ਰਾਜ ਦੇ ਵਿੱਚ ਸਾਰੇ ਸਭੇ ਸਾਂਝੀਵਾਲ ਸਦਾਇਨ ਵਾਲੀ ਗੱਲ ਸੀ, ਸਾਰੇ ਲੋਕ ਦੁਨੀਆ ਵਿੱਚ ਜਿਹੜੇ ਆ ਉਹ ਖੁਸ਼ ਹੋ ਕੇ ਰਹਿੰਦੇ ਸੀ।
ਹੂੰ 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 ਹੂੰ
ਸੋ ਅੱਜ ਜਿਹੜੇ ਹਾਲਾਤ ਨੇ, ਇਹ ਹਾਲਾਤ ਸਾਡੇ ਲਈ ਬਹੁਤ ਫਿਕਰਮੰਦ ਨੇ। ਕਿੰਨੇ ਲੱਖਾਂ ਰੁਪਏ ਲਾ ਕੇ ਜਿਹੜੇ ਹਾਂ ਜਿਹੜੇ ਉਹ ਉਹ ਵਿਚਾਰੇ ਆਏ ਨੇ, ਉਹਨਾਂ ਦਾ ਭਵਿੱਖ ਤਾਂ ਮੰਨ ਲਓ ਜਿਵੇਂ ਬੜਾ ਬੜਾ ਔਖਾ ਹੋ ਗਿਆ।
ਸੱਠ ਸੱਠ ਲੱਖ ਰੁਪਏ, ਬਿਆਲੀ ਬਿਆਲੀ ਲੱਖ ਤੋਂ ਘੱਟ ਤਾਂ ਕੋਈ ਹੈ ਹੀ ਨਹੀਂ। ਹੂੰ
ਇੱਕ ਤਾਂ ਆਪਣੇ ਘਰ ਵੇਚੇ ਨੇ, ਜ਼ਮੀਨਾਂ ਵੇਚੀਆਂ ਨੇ, ਕੁਛ ਵੀ ਕੀਤਾ ਵਾ, ਕਿਉਂਕਿ ਕੋਈ ਬਹੁਤ ਜ਼ਿਆਦਾ ਇੰਨਾ ਸਮਰੱਥ ਜਿਹੜਾ ਨਹੀਂ ਹੋਏਗਾ ਜਿਹੜਾ ਸੱਠ ਲੱਖ ਰੁਪਈਆ ਲਾ ਕੇ ਜਾਏਗਾ, ਕਿਉਂਕਿ ਜੇ ਜੋਖਮ 'ਚ ਪਾ ਕੇ, ਦੂਜਾ ਜੇ ਉਹ ਜਿਹਦੇ ਕੋਲ ਇੰਨੇ ਪੈਸੇ ਆ ਤਾਂ ਫਿਰ ਮੈਨੂੰ ਲੱਗਦਾ ਨਹੀਂ ਜਾਏਗਾ।
ਜੀ ਜੀ ਹੂੰ ਜਾਨ ਜੋਖਿਮ ਚ ਪਾ ਕੇ।
ਸੋ ਇਹ ਚੀਜ਼ ਜਿਹੜੀ ਆ ਅੱਜ ਸਾਡੇ ਵਾਸਤੇ ਬੜੀ ਇੱਕ ਚੁਣੌਤੀ ਭਰਪੂਰ ਚੀਜ਼ ਆ।
ਹੂੰ
ਭਾਵੇਂ ਕਿ ਇਹ ਗੱਲ ਤੋਂ ਅਸੀਂ ਵੀ ਆਸ ਕਰਦੇ ਹਾਂ ਕਿ ਸਰਕਾਰਾਂ ਜਿਹੜੀਆਂ ਜਿੱਥੇ ਇਸ ਚੋਰ ਦੀ ਮਾਂ ਨੂੰ ਫੜਨ, ਜਿਹੜੇ ਲੋਕ ਇਸ ਤਰ੍ਹਾਂ ਦੇ ਲਾਲਚ ਦੇ ਕੇ ਫਸਾਉਂਦੇ ਆ ਸਾਡੇ ਬੰਦਿਆਂ ਨੂੰ, ਉਹਨਾਂ ਨੂੰ ਜ਼ਰੂਰ ਉਹਨਾਂ 'ਤੇ ਕੋਈ ਤਾਣਾ ਬਾਣਾ ਕੱਸਣਾ ਚਾਹੀਦਾ।
ਹੂੰ ਹੂੰ
ਚਾਰ ਦਿਨ ਦੀਆਂ ਖਬਰਾਂ ਲੱਗਣ ਤੋਂ ਬਾਅਦ ਇਹ ਗੱਲ ਖਤਮ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਸੋ ਇਹ ਬੜੀ ਇੱਕ ਵੱਡੀ ਮਾੜੀ ਖਬਰ ਹੈ ਅਤੇ ਇਹ ਖਬਰ ਵੀ ਬਹੁਤ ਜ਼ਿਆਦਾ ਪੜ੍ਹੀ ਗਈ ਅਤੇ ਵਿਚਾਰੀ ਗਈ ਕੀ ਇਹ ਜਹਾਜ਼ ਦਾ ਅੰਮ੍ਰਿਤਸਰ ਦੀ ਧਰਤੀ ਤੇ ਉਤਰਨ ਦਾ ਮਤਲਬ ਕੀ ਸੀ?
ਹੂੰ ਗੁਜਰਾਤ ਵੀ ਉੱਤਰ ਸਕਦਾ ਸੀ।
ਜਦੋਂ ਕਿ ਸੱਤਰ ਲੋਕ ਪੰਜਾਬ ਤੋਂ ਬਾਹਰ ਦੇ ਸੀ।
ਬਾਹਰ ਦੇ ਨੇ।
ਸੋ ਇਸ ਕਰਕੇ ਇਹ ਮੈਸੇਜ ਕਿਉਂ ਦਿੱਤਾ ਗਿਆ? ਸਰਕਾਰ ਨੇ ਆਪਣੀ ਨਾਕਾਮੀ ਛੁਪਾਉਣ ਲਈ ਪੰਜਾਬ ਨੂੰ ਬਦਨਾਮ ਕਰਨ ਦੀ ਜਾਂ ਸਾਰਾ ਠੀਕਰਾ ਪੰਜਾਬ ਸਿਰ ਭਰਨ ਦੀ ਗੱਲ ਕੀਤੀ, ਇਹ ਗੱਲ ਵੀ ਸਾਡੇ ਚਰਚਾ 'ਚ ਆ।
ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਵੀ ਉੱਤਰ ਸਕਦਾ ਸੀ।
ਇਸ ਗੱਲ ਦਾ ਦੁੱਖ ਹੈ। ਤੇ ਕੱਲ ਇੱਕ ਬਹੁਤ ਸਾਰੇ ਜਿਹੜੇ ਲੋਕ ਆ ਜਿਹੜੇ ਅੰਮ੍ਰਿਤਸਰ ਦੇ ਅੱਡੇ ਨੂੰ ਵੱਡਾ ਕਰਨਾ ਚਾਹੁੰਦੇ ਆ, ਜਿਹੜੇ ਲੋਕ ਕੰਮ ਕਰ ਰਹੇ ਨੇ, ਉਹਨਾਂ ਲੋਕਾਂ ਨੇ ਇੱਕ ਵੱਖਰੇ ਤਰ੍ਹਾਂ ਦਾ ਸਵਾਲ ਕੀਤਾ ਸੀ। ਉਹ ਕਹਿੰਦੇ ਜੇ ਅਮਰੀਕਾ ਤੋਂ ਜਹਾਜ਼ ਇੱਥੇ ਉਤਰ ਕੇ ਤੇ ਇੱਥੋਂ ਉਤਰ ਕੇ ਅਮਰੀਕਾ ਜਾ ਸਕਦਾ, ਫਿਰ ਹਿੰਦੁਸਤਾਨ ਵਾਲੇ ਇੱਥੋਂ ਜਹਾਜ਼ ਨੂੰ ਅਮਰੀਕਾ ਤੱਕ ਉਡਾਨ ਕਿਉਂ ਨਹੀਂ ਦੇ ਸਕਦੇ?
ਬਹੁਤ ਬਹੁਤ ਲੌਜੀਕਲ ਗੱਲ ਹੈ ਇਹ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਇੱਥੇ ਨਹੀਂ ਉਤਰਨ ਦਿੱਤੇ ਜਾਂਦੇ, ਪਰ ਇਹ ਤਾਂ ਆਰਮੀ ਦਾ ਵੱਡਾ ਜਹਾਜ਼ ਸੀ ਉੱਥੋਂ ਦਾ।
ਗੱਲ ਬੜੀ ਲੌਜੀਕਲ
ਇੱਕ ਗਰੇਵਾਲ ਸਾਹਿਬ, ਆਪਾਂ ਵਾਈਂਡ ਅਪ ਕਰਨ ਤੋਂ ਪਹਿਲਾਂ ਇੱਕ ਤੁਹਾਡੀ ਕੱਲ ਵੀਡੀਓ ਬਹੁਤ ਵਾਇਰਲ ਹੋਈ, ਤੁਸੀਂ ਬੜਾ ਵਧੀਆ ਮੈਸੇਜ ਦਿੱਤਾ ਕਿ ਇੱਥੇ ਰਹਿ ਕੇ ਆਈਏਐਸ ਆਈਪੀਐਸ ਬਣੋ। ਉਹ ਉਹ ਕਿਵੇਂ ਦੇ ਜਜ਼ਬਾਤ ਸੀਗੇ? ਤੁਸੀਂ ਉਦੋਂ ਥੋੜੇ ਜਿਹੇ ਇਮੋਸ਼ਨਲ ਜਿਹੇ ਵੀ ਸੀਗੇ ਜਦੋਂ ਸਾਰੇ ਇਹ ਆਏ ਨੇ, ਤੁਸੀਂ ਮੇਰੇ ਖਿਆਲ SGPC ਦਫ਼ਤਰ ਦੇ ਵਿੱਚ ਖੜ ਕੇ ਲਾਈਵ ਹੋਏ ਹੋਏ ਸੀ।
ਨਹੀਂ, ਦੇਖੋ ਗੱਲ ਇਹ ਆ ਕਿ ਇਹ ਗੱਲ ਸਾਨੂੰ ਸੋਚਣੀ ਪਏਗੀ, ਕਿਉਂਕਿ ਜਿਹੜੇ ਸਿੱਖ ਆ ਜਾਂ ਪੰਜਾਬ ਆ, ਇਹਨੂੰ ਮੈਂ ਦੇਸ਼ ਹੀ ਕਹਿੰਦਾ, ਇੱਕ ਦੇਸ਼ ਹੈ, ਕਿਉਂਕਿ ਇਹਦੀ ਸੱਭਿਅਤਾ ਵੱਖਰੀ ਹੈ, ਇਹਦੇ 'ਚ ਅਣਖ ਦੀ ਗੱਲ ਹੈ, ਇਹਦਾ ਪੁਰਾਣਾ ਪਿਛੋਕੜ ਹੈ। ਤੁਸੀਂ ਦੇਖੋ ਕਿ ਰਾਜ ਸਿੱਖ ਸਿੱਖ ਰਾਜ।
ਜੀ ਜੀ ਲੈਗੇਸੀ ਹੈ ਬਹੁਤ
ਮੈਂ ਨਾ ਇੱਕ ਹੋਰ ਦੇਖਿਆ ਕਿ ਆ ਇੱਕ ਪਿਛਲੇ ਕਹਿੰਦੇ ਹੁੰਦੇ ਪੰਜ ਸੌ ਸਾਲ ਦੇ ਵਿੱਚ ਜੇ ਕੋਈ ਰਾਜ ਅੱਛਾ ਰਾਜ ਆਇਆ, ਇਹ ਹਿਸਟੋਰੀਅਨ ਲਿਖਦੇ ਨੇ ਕਿ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਠੀਕ ਹੈ ਨਾ। ਇਹ ਚੀਜ਼ਾਂ ਜਿਹੜੀਆਂ ਵਾ ਸਾਨੂੰ ਸਮਝਣੀਆਂ ਪੈਣੀਆਂ ਕਿ ਪੰਜਾਬ ਨੂੰ ਬਚਾਉਣਾ ਬੜਾ ਜ਼ਰੂਰੀ ਆ। ਕਿ ਨੌਜਵਾਨ ਜਿਹੜੇ ਆ ਅੱਜ ਇਸ ਗੱਲ ਲਈ ਫਿਕਰਮੰਦੀ ਆ ਕਿ ਜਿਹੜੇ ਵੀ ਉੱਚੀਆਂ ਪੋਸਟਾਂ ਤੇ ਬੈਠਦੇ ਆ ਲੋਕ, ਉਹਨਾਂ ਵਿੱਚ ਸਿੱਖ ਜਿਹੜਾ ਵਾ ਬੜਾ ਬਹੁਤ ਘੱਟ ਰਹਿ ਗਿਆ, ਘੱਟ ਰਹਿ ਗਿਆ।
ਘੱਟ ਰਿਹਾ
ਮੈਂ ਇਹਨੂੰ ਇਹ ਨਹੀਂ ਕਹਿਣਾ ਚਾਹੁੰਦਾ, ਜਿਵੇਂ ਦੇਸ਼ ਦੀ ਗੱਲ ਕਰੀਏ, ਜੇ ਫੌਜ ਦੀ ਗੱਲ ਹੀ ਕਰ ਲਈਏ, ਫੌਜ ਜਿਹੜੀ ਕਿ ਲੜਦੀ ਆ, ਮਰਦੀ ਆ, ਤਲੀ ਤੇ ਰੱਖ ਕੇ ਲੜਦੀ ਆ, ਉਹਦੇ ਵਿੱਚ ਸਿੱਖਾਂ ਦੇ ਘਟਣ ਨਾਲ ਮੈਨੂੰ ਉੱਦਾਂ ਲੱਗ ਰਿਹਾ ਕਿ ਦੇਸ਼ ਦੀ ਸਰਹੱਦ ਜਿਹੜੀ ਆ ਕਮਜ਼ੋਰ ਹੋ ਜਾਏਗੀ। ਮੈਂ ਕਿਸੇ ਧਰਮ ਦੇ ਲੋਕਾਂ ਦੀ ਤੋਹੀਨ ਨਹੀਂ ਕਰਦਾਗਾ, ਪਰ ਲੜਾਈ ਨੇ ਅੱਜ ਤੱਕ ਦੇ ਇਤਿਹਾਸ ਨੇ ਇਹ ਗੱਲ ਕੀਤੀ ਆ ਕਿ ਸਿੱਖਾਂ ਨੇ ਜੇ ਦੁਸ਼ਮਣ ਨੂੰ ਪਛਾੜਿਆ ਤਾਂ ਦੂਜੀ ਬਾਹਲੀ ਦੂਰ ਦੀ ਗੱਲ ਛੱਡੋ, ਡੰਡਿਆਂ ਨਾਲ ਹੀ ਆ ਚਾਈਨਾ ਦੇ ਬਾਰਡਰ ਤੇ ਡੰਡੇ ਮਾਰ ਕੇ ਗਾਲਾਂ ਕੱਢ ਕੇ ਉਹਨਾਂ ਨੇ ਭਜਾ ਤੇ। ਸੋ ਇਹ ਜਜ਼ਬਾ ਇਹ ਜਜ਼ਬਾ ਜਿਹੜਾ ਨਾ, ਇਹ ਜਜ਼ਬਾ ਜਿਹੜਾ ਵਾ ਜਿਉਂਦਾ ਰਹਿਣਾ ਚਾਹੀਦਾ।
ਮਾਰ ਕੇ ਭਜਾਏ ਸੀ।
ਸੋ ਇਸ ਪੰਜਾਬ ਦੇ ਲੋਕ ਜਿਹੜੇ ਆ ਇਮਾਨਦਾਰ ਨੇ, ਮਿਹਨਤੀ ਨੇ, ਸਿੱਖ ਸਾਂਝੀਵਾਲਤਾ ਦੀ ਗੱਲ ਕਰਦਾ ਤੇ ਇਨਸਾਨੀਅਤ ਦੀ ਗੱਲ ਕਰਦਾ। ਸਿੱਖਾਂ ਤੋਂ ਵੱਡੀ ਇਨਸਾਨੀਅਤ ਨਹੀਂ ਕਰਦਾ, ਸਿੱਖਾਂ ਤੋਂ ਵੱਡਾ ਦੇਸ਼ ਭਗਤ ਕੌਣ ਹੋ ਸਕਦਾ? ਅੱਜ ਵੀ ਬਾਰਡਰਾਂ ਤੋਂ ਲਾਸ਼ਾਂ ਜਿਹੜੀਆਂ ਤਿਰੰਗੇ ਲਪੇਟ ਕੇ ਆਉਂਦੀਆਂ ਨੇ। ਸੋ ਮੇਰਾ ਕਹਿਣ ਦਾ ਮਤਲਬ ਇਹ ਸੀ ਕਿ ਜਿਹੜਾ ਨੌਜਵਾਨ ਹੈ, ਜਿਹੜਾ ਇਹ ਸੋਚਦਾ ਸੀ ਕਿ ਮੈਂ ਦਸਵੀਂ ਤੋਂ ਬਾਅਦ ਬਾਰ੍ਹਵੀਂ ਕਰਕੇ ਮੇਰਾ ਕੀ ਹੈ ਭਵਿੱਖ, ਉਹ ਕਹਿੰਦਾ ਆਈਲੈਟਸ। ਜਿਹਨੂੰ ਪੁੱਛੋ, ਲੜਕੀ ਨੂੰ ਪੁੱਛੋ ਆਈਲੈਟਸ, ਲੜਕੇ ਨੂੰ ਪੁੱਛੋ ਆਈਲੈਟਸ। ਦੇਖੋ ਆਈਲੈਟਸ ਦਾ ਮਤਲਬ ਕੀ ਸੀ ਕਿ ਇੱਥੋਂ ਹੀ ਇੱਕ ਮੋਹਰ ਲੱਗ ਕੇ ਜਾਣੀ ਆ ਕਿ ਤੂੰ ਉੱਥੇ ਜਾ ਕੇ ਲੇਬਰ ਕਰਨੀ ਹੈ।
ਉਹ ਲੇਬਰ ਤੋਂ ਉੱਪਰ ਨਹੀਂ ਸੀ ਜਾ ਰਹੇ। ਜਾਣਾ ਚਾਹੀਦਾ, ਤੁਸੀਂ ਪੜ੍ਹ ਕੇ ਜਾਓ, ਉੱਚ ਵਿੱਦਿਆ ਪ੍ਰਾਪਤ ਕਰਕੇ ਜਾਓ, ਉੱਚੇ ਮਰਾਤਬੇ ਤੇ ਰੁਤਬੇ ਤੇ ਜਾਓ, ਕਿਤੇ ਵੀ ਜਾਓ, ਜਾਣਾ ਚਾਹੀਦਾ।
ਹੂੰ
ਦੁਨੀਆ ਦੇ ਅੰਦਰ ਆਪਣੀ ਗੱਲ ਕਰਨੀ ਹੈ ਦੇ ਦੁਨੀਆ ਦੇ ਵਿੱਚ ਸਿੱਖਾਂ ਨੇ ਮਿਹਨਤਾਂ ਕੀਤੀਆਂ, ਉੱਥੇ ਸਥਾਪਿਤ ਹੋਏ ਨੇ, ਉਸ ਗੱਲ ਦਾ ਉਹਨਾਂ ਨੂੰ ਉਹਨਾਂ 'ਤੇ ਨਜ਼ਲਾ ਵੀ ਚੱਲਦਾ ਵਾ, ਉੱਥੋਂ ਦੇ ਲੋਕ ਵਿਰੋਧ ਵੀ ਕਰਦੇ ਨੇ।
ਹੂੰ
ਪਰ ਮੈਂ ਇਹ ਗੱਲ ਕਰਦਾ ਕਿ ਇਹ ਜਿਹੜਾ ਪਿਛਲੇ ਦਿਨਾਂ 'ਚ ਆਈਲੈਟਸ ਦਾ ਚੱਕਰ ਸੀ, ਉਹਦੇ 'ਚ ਬਹੁਤ ਜਿਹੜੇ ਕਾਮਯਾਬ ਲੋਕ ਸੀ, ਪੜ੍ਹੇ ਲਿਖੇ ਸੀ, ਬੜੇ ਉੱਚ ਬੁੱਧੀ ਵਾਲੇ ਸੀ, ਉਹ ਵੀ ਉਹ ਆਈਲੈਟਸ ਦੇ ਵੇਗ ਦੇ ਵਿੱਚ ਆਪਣੀ ਜਿਹੜੀ ਆਪਣੀ ਜਿਹੜੀ ਕਾਬਲੀਅਤ ਆ, ਉਹ ਜਿਹੜੀ ਉਹਨਾਂ ਦੀ ਉੱਥੇ ਲੇਬਰ ਕਰਨ ਤੱਕ ਆ ਗਈ।
ਹੂੰ ਹੂੰ ਬਾਹਰ ਚਲੇ ਗਏ। ਤੁਹਾਨੂੰ ਲੱਗਦਾ ਕਿ ਇਹ ਜਿਹੜੀ ਹੁਣ ਸਖਤੀ ਹੋਈ ਹੈ ਜਾਂ ਜੋ ਚੀਜ਼ਾਂ ਹੋਈਆਂ ਨੇ ਜੀ, ਚਲੋ ਹਰ ਕੋਈ ਇਹਨੂੰ ਆਪੋ ਆਪਣੇ ਢੰਗ ਨਾਲ ਲਊਗਾ, ਪਰ ਜੇ ਇਹਦਾ ਪੋਜ਼ਿਟਿਵ ਪੁਆਇੰਟ ਕੱਢਿਆ ਜਾਵੇ, ਲੋਕ ਇੱਥੇ ਬੱਚੇ ਮਿਹਨਤ ਕਰਨ ਲੱਗ ਜਾਣਗੇ।
ਨਹੀਂ, ਬੜੀ ਚੰਗੀ ਗੱਲ ਆ।
ਹੂੰ
ਮੈਂ ਦੇਖ ਰਿਹਾ ਕਿ ਸਾਡੇ ਜਿਹੜੇ ਇੱਥੇ ਕਾਲਜ ਨੇ, ਜਿਹੜੇ ਵਧੀਆ ਉੱਚ ਉੱਚ ਤਕਨੀਕੀ ਕਾਲਜ ਨੇ, ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੀ ਗੱਲ ਕਰ ਲਾਂ ਅਤੇ ਉਸ ਕਾਲਜ ਦੇ ਵਿੱਚ ਜਿਹੜੀ ਆ ਪੂਰੀ ਦੀ ਸੌ ਬਟਾ ਸੌ ਹੋ ਗਈ ਆ।
ਹੂੰ ਐਡਮਿਸ਼ਨਾਂ ਮੁੜ ਤੋਂ। ਹਾਂ ਹਾਂ
ਹੁਣ ਉਹ ਬੱਚੇ ਜਿਹੜੇ ਆ ਉਹ ਪੜ੍ਹਨਗੇ, ਜਿੱਥੇ ਜਿਹੜਾ ਸ ਜਿਹੜਾ ਰੈਵਨਿਊ ਬਾਹਰ ਅਸੀਂ ਦਿੰਦੇ ਸੀ ਉਹ ਰੈਵਨਿਊ ਸਾਡੇ ਆਏਗਾ, ਪਰ ਸਾਡੀ ਇਸ ਬੱਚੇ ਇੱਥੇ ਉਹਨਾਂ ਦੀ ਪ੍ਰਤਿਭਾ ਨਿਖਰੇਗੀ ਅਤੇ ਇਸ ਪੰਜਾਬ ਦੇ ਵਿੱਚ ਵੀ ਇਸ ਕੰਪੀਟੀਸ਼ਨ ਦੇ ਵਿੱਚ ਵੀ ਉਹ ਆਉਣਗੇ ਅਤੇ ਇੱਥੇ ਕਿਹੜਾ ਕੈਨੇਡਾ ਨਹੀਂ ਹੈਗਾ।
ਅੱਛਾ। ਹੂੰ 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 ਹੂੰ
ਸੋ ਹੁਣ ਬਹੁਤ ਸਾਰੇ ਇੱਕ ਨਵੀਂ ਚੱਲ ਗੱਲ ਚੱਲ ਪਈ ਆ ਤੁਹਾਡੇ ਸਾਹਮਣੇ।
ਹੂੰ ਹੂੰ
ਮੈਂ ਵੀ ਕੁਛ ਐਸੇ ਲੋਕਾਂ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਸਾਡੇ ਦਿਮਾਗ ਦੇ ਵਿੱਚੋਂ ਇਹ ਕੀੜਾ ਨਿਕਲ ਜਾਵੇ ਕਿ ਅਸੀਂ ਇਸ ਧਰਤੀ 'ਤੇ ਕੁਛ ਨਹੀਂ ਕਰ ਸਕਦੇ।
ਫਿਊਚਰ ਇਕੱਲਾ ਬਾਹਰ ਹੀ ਹੈ। ਹਾਂ ਹਾਂ ਹਾਂ।
ਬਾਹਰਲੇ ਲੋਕ, ਬਾਹਲੇ ਪੜ੍ਹੇ ਲਿਖੇ ਲੋਕ, ਸਥਾਪਿਤ ਲੋਕ ਵਾਪਸ ਆਪਣੇ ਘਰ ਆ ਗਏ ਨੇ।
ਹੂੰ ਹੂੰ ਹੂੰ
ਇਹ ਇੱਕ ਚੰਗਾ ਸੁਨੇਹਾ, ਇਹਨੂੰ ਮੈਂ ਇਸ ਗੱਲ ਦਾ ਸਵਾਗਤ ਵੀ ਕਰਦਾ।
ਹੂੰ
ਸੋ ਪਰ ਮੈਂ ਇਹਦੇ 'ਚ ਇਹ ਨਹੀਂ ਕਹਿੰਦਾ ਕਿ ਕੋਈ ਬਾਹਰ ਨਾ ਜਾਓ, ਜੇ ਜਾਣਾ ਪਰ ਇੱਕ ਉੱਚੀ ਰੁਤਬਾ ਮਰਾਤਬਾ। ਮੈਂ ਉੱਥੇ ਜ਼ਿਕਰ ਕਰਦਾ ਸੀ, ਅਸੀਂ ਉਹ ਤਾਂ ਜ਼ਿਕਰ ਕੀਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਸੰਸਥਾ ਹੈ।
ਹੂੰ
ਜਿਵੇਂ ਖਡੂਰ ਸਾਹਿਬ ਦੇ ਸੰਤ ਮਹਾਂਪੁਰਸ਼ਾਂ ਨੇ ਵੀ ਇੱਕ ਅਕੈਡਮੀ ਖੋਲ੍ਹੀ ਆ, ਉਹ ਅਕੈਡਮੀ ਜਿਹੜੀ ਆ ਉਹ ਥੱਲੜੇ ਲੈਵਲ ਤੋਂ ਵੀ ਪਟਵਾਰੀ ਦਾ ਪੇਪਰ ਆ, ਇੰਸਪੈਕਟਰ ਦਾ ਹੋਰ ਆ, ਉਹਨਾਂ ਦੀ ਤਿਆਰੀ ਕਰਾਉਂਦੀ ਆ, ਪੀ ਸੀ ਐਸ ਵਾਸਤੇ ਵੀ ਕਰਾਉਂਦੀ ਹੈ।
ਹੂੰ
ਇਵੇਂ ਸ਼੍ਰੋਮਣੀ ਕਮੇਟੀ ਨੇ ਕਰੀਬ ਦੋ ਸਾਲ ਪਹਿਲਾਂ ਤੋਂ ਇਹ ਇੱਕ ਅਕੈਡਮੀ ਜਿਹੜੀ ਆ ਨਿਸ਼ਚੈ ਅਕੈਡਮੀ ਦੇ ਨਾਮ 'ਤੇ ਚੰਡੀਗੜ੍ਹ ਜਿਹੜੀ ਆ ਉਹ ਅਠਾਈ ਸੈਕਟਰ ਦੇ ਵਿੱਚ ਅਸੀਂ ਜਿਹੜਾ ਸਾਰਾ ਕਲਗੀਧਰ ਨਿਵਾਸ ਸੀ ਉਹਨੂੰ ਅਕੈਡਮੀ 'ਚ ਕਨਵਰਟ ਕਰਤਾ।
ਹੂੰ ਸ਼ੁਰੂ ਕੀਤੀ। ਹੂੰ ਹੂੰ ਹੂੰ
ਤੁਸੀਂ ਦੇਖੋ ਕਿ ਬਹੁਤ ਉੱਚ ਮਿਆਰ ਦੇ ਜਿਹੜੇ ਅਧਿਆਪਕ ਆ, ਜਿਹੜੀ ਫੈਕਲਟੀ ਆ, ਉਹ ਅਸੀਂ ਉੱਥੇ ਲੈ ਕੇ ਆ ਰਹੇ।
ਹੂੰ
ਉੱਥੇ ਬਹੁਤ ਵੱਡੀ ਇੱਕ ਲਾਇਬ੍ਰੇਰੀ ਆ, ਹੋਸਟਲ ਆ, ਉਹਨਾਂ ਦਾ ਖਾਣਾ ਫ੍ਰੀ ਆ, ਉਹਨਾਂ ਦਾ ਰਹਿਣਾ ਫ੍ਰੀ ਆ, ਉਹਨਾਂ ਦੀ ਪੜ੍ਹਾਈ ਫ੍ਰੀ ਆ, ਉਹਨਾਂ ਨੂੰ ਹਰ ਤਰੀਕੇ ਦੀ ਜਿਹੜੀ ਕਹਿ ਲਓ ਡਿਜੀਟਲ ਲਾਇਬ੍ਰੇਰੀ ਆ।
ਅੱਛਾ।
ਮਤਲਬ ਇਸ ਤਰ੍ਹਾਂ ਦੇ ਇੱਕ ਚੰਗੇ ਮਾਹੌਲ ਦੇ ਵਿੱਚ ਉਹਨਾਂ ਬੱਚਿਆਂ ਨੂੰ।
ਹੂੰ
ਇੱਕ ਹੋਰ ਨਵੀਂ ਗੱਲ ਦੱਸ ਦਈਏ ਕਿ ਉੱਥੇ ਕਿਸੇ ਲੀਡਰ ਦਾ ਬੱਚਾ ਨਹੀਂ ਹੈ, ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਜਾਂ ਮੈਂਬਰ ਦਾ ਬੱਚਾ ਨਹੀਂ ਹੈ, ਕੋਈ ਸਿਫਾਰਿਸ਼ ਨਹੀਂ ਹੈ।
ਜੀ ਜੀ ਹੂੰ ਕੋਈ ਸਿਫਾਰਿਸ਼ ਨਹੀਂ। ਅੱਛਾ। ਹੂੰ
ਈਵਨ ਕਿ ਜਿਹੜੀ ਕਮੇਟੀ ਉਹਦੀ ਚੋਣ ਕਰਦੀ ਹੈ ਉਹਦੇ 'ਚ ਸਾਡਾ ਪ੍ਰਧਾਨ ਤੋਂ ਲੈ ਕੇ ਕੋਈ ਮੈਂਬਰ ਤੱਕ ਵੀ ਜਾਂ ਮੁਲਾਜ਼ਮ ਜਿਹੜਾ ਸਾਡਾ ਉਹ ਉਸ ਦੇ ਕਮੇਟੀ 'ਚ ਨਹੀਂ ਬੈਠਦਾ ਗਾ, ਉਹ ਨਿਰਪੱਖ ਲੋਕ ਨੇ।
ਅੱਛਾ। ਹੂੰ
ਉਹਦਾ ਮਤਲਬ ਸਾਡਾ ਇਹੀ ਸੀ ਕਿ ਅਸੀਂ ਅਸੀਂ ਬੱਚੇ ਜਿਹੜੇ ਆ ਪੰਜਾਬ ਦੇ ਬੱਚੇ, ਸਿੱਖਾਂ ਦੇ ਬੱਚੇ ਜਿਹੜੇ ਇਸ ਗੱਲ ਲਈ ਕਾਬਲ ਨੇ, ਉਹ ਲੋਕ ਜਿਹੜੇ ਆ ਅੱਗੇ ਆਉਣ ਤੇ ਇਸ ਦੇਸ਼ ਦੇ ਸਿਸਟਮ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਵੀ ਪਾਉਣ।
ਹੂੰ ਕਿ ਰੀਅਲ ਟੈਲੈਂਟ ਆਵੇ। ਹੂੰ
ਤੇ ਆਪਣਾ ਵੱਡੀ ਗੱਲ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਕਿ ਆਪਣੇ ਪੰਜਾਬ ਨੂੰ ਸਾਂਭੀਏ, ਜਿਹੜਾ ਪੰਜਾਬ ਸਾਡਾ ਵਾ, ਜਿਹੜਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਸਾਡੀ ਬੋਲੀ ਫੁੱਲ ਫੁੱਲਦੀ ਆ, ਇੱਥੇ ਸਾਡੇ ਬੋਲਬਾਲੇ ਜਿਹੜੇ ਆ ਉਹ ਫੁੱਲਦੇ ਨੇ। ਭਾਵੇਂ ਪਿਛਲੇ ਲੀਡਰਾਂ ਨੇ ਸਾਡੇ ਨਾਲ ਧੱਕਾ ਕੀਤਾ, ਸਾਡੀ ਸਾਡੇ ਸਾਨੂੰ ਤੋੜਿਆ, ਸਾਨੂੰ ਛੋਟਾ ਕੀਤਾ, ਬਹੁਤ ਸਾਰੀਆਂ ਧੱਕੇਸ਼ਾਹੀਆਂ ਹੋਈਆਂ, ਪਰ ਜੇ ਅਸੀਂ ਇਹ ਗੱਲ ਕਰ ਲਈਏ ਕਿ ਫਲਸਤੀਨ ਵੀ ਇਹਨਾਂ ਧੱਕਿਆਂ ਦੇ ਵਿੱਚੋਂ ਮੁੜ ਤੋਂ ਸਥਾਪਿਤ ਹੋਇਆ। ਅੱਜ ਉਹਨਾਂ ਦੇ ਉਲਟ ਜਿਹੜੇ ਆ ਉਹ ਜਿਹੜੇ ਦੂਸਰੇ ਲੋਕ ਨੇ, ਕੀ ਨਾ ਉਹ ਇਜ਼ਰਾਈਲ ਲਾ ਲਓ, ਜਿਵੇਂ ਇਜ਼ਰਾਈਲ ਨਾਲ ਹੋਇਆ, ਹੁਣ ਫਲਸਤੀਨੀ। ਦੇਖੋ, ਆਪਣੀ ਹੋਂਦ ਨੂੰ ਕਾਇਮ ਰੱਖਣ ਵਾਸਤੇ ਸਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਕਰਨਾ ਪਏਗਾ। ਤੇ ਖੁਸ਼ੀ ਸਾਨੂੰ ਇਸ ਗੱਲ ਦੀ ਆ ਕਿ ਸਾਡੇ ਕੋਲੇ ਬਹੁਤ ਸੁਨਹਿਰੀ ਹਿਸਟਰੀ ਆ, ਅਸੀਂ ਉਸ ਹਿਸਟਰੀ ਨੂੰ ਸਾਂਭੀਏ ਵੀ, ਉਹਦੇ ਤੇ ਮਾਣ ਵੀ ਕਰੀਏ ਤੇ ਗਾਂਹ ਨੂੰ ਆਪਣੀ ਜਿਹੜੀ
ਬਿਲਕੁਲ ਜਿਸ ਤੋਂ ਜਿਸ ਤੋਂ ਆਪਾਂ ਲੈ ਕੇ ਇੱਕ ਇਨਸਪੀਰੇਸ਼ਨ ਲੈ ਕੇ ਉਹਨੂੰ ਸੋਰਸ ਆਫ ਐਨਰਜੀ ਬਣਾ ਕੇ ਤਾਂ ਬਹੁਤ ਅੱਗੇ ਵਧ ਸਕਦੇ ਹਾਂ। ਤਾਂ ਬਿਲਕੁਲ, ਤਾਂ ਬਹੁਤ ਅੱਛਾ ਲੱਗਿਆ ਗਰੇਵਾਲ ਸਾਹਿਬ ਗੱਲਬਾਤ ਕਰਕੇ, ਖਾਸ ਤੌਰ ਤੇ ਜੋ ਕੱਲ ਚੀਜ਼ਾਂ ਹੋਈਆਂ ਨੇ ਉਹਦਾ ਜ਼ਿਕਰ ਵੀ, ਔਰ ਨਾਲ ਦੀ ਨਾਲ ਜਿਹੜੇ ਤੁਸੀਂ ਉਹ ਜ਼ਖਮ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ, ਮੈਨੂੰ ਲੱਗਦਾ ਕਿ ਸੁਭਾਵਕ ਹੈ, ਜਿਸ ਨੇ ਪਿੰਡੇ ਤੇ ਹੰਡਾਇਆ ਹੋਵੇ ਉਹਨੂੰ ਉਹ ਚੀਜ਼ਾਂ ਚੇਤੇ ਆਉਂਦੀਆਂ ਨੇ ਜਦੋਂ ਆਪਣਿਆਂ ਵੱਲੋਂ ਐਦਾਂ ਦੇ ਜ਼ਖਮ ਦਿੱਤੇ ਹੋਣ। ਤੇ ਨਾਲ ਦੀ ਨਾਲ ਜਿਹੜੀ ਚਾਹੇ ਉਹ ਮਾਣਮੱਤੇ ਇਤਿਹਾਸ ਦੀ ਗੱਲ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ, ਔਰ ਨਾਲ ਦੀ ਨਾਲ ਜਿਹੜਾ ਸਭ ਤੋਂ ਖਾਸ ਉਪਰਾਲਾ ਹੈ ਕਿ ਤੁਸੀਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਅਫਸਰ ਬਣ ਸਕਦੇ ਹੋ ਔਰ ਜ਼ਰੂਰ ਤੁਸੀਂ SGPC ਦੇ ਜਿਹੜੇ ਉਪਰਾਲੇ ਨੇ ਦਾ ਲਾਹਾ ਲੈ ਸਕਦੇ ਹੋ। ਬਹੁਤ ਧੰਨਵਾਦ ਗਰੇਵਾਲ ਸਾਹਿਬ ਸਮਾਂ ਦੇਣ ਦੇ ਲਈ ਔਰ ਗੱਲਬਾਤ ਕਰਨ ਦੇ ਲਈ।
ਸਤਿ ਸ਼੍ਰੀ ਅਕਾਲ।